Punjab T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਕੁਲਵਿੰਦਰ ਮਹਿਲ। ਪਿਛਲੇ ਕਿਸਾਨੀ ਸੰਘਰਸ਼ ਦੇ ਵਿੱਚ ਕਿਸਾਨਾਂ ਦੇ ਹੱਕਾਂ ਦੇ ਲਈ ਆਵਾਜ਼ ਉਠਾਉਣ ਵਾਲੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜਦੋਂ ਭਾਜਪਾ ਦੇ ਵਿੱਚ ਸ਼ਾਮਲ ਹੋਏ, ਤਾਂ ਅੱਜ ਜਦੋਂ ਦੁਬਾਰਾ ਤੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਤਾਂ ਅੱਜ ਉਹਨਾਂ ਦੇ ਪਟਿਆਲਾ ਸਥਿਤ ਮਹਿਲ ਦੇ ਬਾਹਰ ਹੀ ਕਿਸਾਨਾਂ ਦੇ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ। ਸਾਹਮਣੇ ਪਹਿਲਾਂ ਮੈਂ ਤੁਹਾਨੂੰ ਤਸਵੀਰਾਂ ਮੋਤੀ ਬਾਗ ਪੈਲਸ ਦੀਆਂ ਦਿਖਾਉਣਾ ਚਾਹੁੰਦਾ ਗਾ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦੀ ਰਿਹਾਇਸ਼ ਦੱਸੀ ਜਾ ਰਹੀ ਹੈ ਕਿ ਤੇ ਪਟਿਆਲਾ ਸਥਿਤ ਉਹਨਾਂ ਦੀ ਰਿਹਾਇਸ਼ ਦੇ ਬਾਹਰ ਕਿਸਾਨਾਂ ਦੇ ਵੱਲੋਂ ਅੱਜ ਦੋ ਦਿਨਾਂ ਜਿਹੜਾ ਸੰਘਰਸ਼, ਜੋ ਦੋ ਦਿਨਾਂ ਅੰਦੋਲਨ ਕੀਤਾ ਜਾਵੇਗਾ, ਉਹ ਅੱਜ ਸ਼ੁਰੂ ਹੋ ਚੁੱਕਿਆ ਹੈਗਾ। ਪਟਿਆਲਾ ਦੀਆਂ ਇਹ ਤਸਵੀਰਾਂ ਨੇਗੀਆਂ, ਜਦੋਂ ਕਿਸਾਨਾਂ ਦੇ ਵੱਲੋਂ ਮੋਤੀ ਮਹਿਲ ਵਾਲੀ ਜਿਹੜੀ ਸੜਕ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਜਿਹੜੇ ਕਿਸਾਨ ਨੇ ਉਹ ਇੱਥੇ ਪਹੁੰਚ ਰਹੇ ਨੇਗੇ। ਸੋ ਕਿਤੇ ਨਾ ਕਿਤੇ ਕਿਸਾਨਾਂ ਦਾ ਬੀਜੇਪੀ ਦੇ ਆਗੂਆਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈਗਾ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬੀਕੇਯੂ ਉਗਰਾਹਾਂ ਜਥੇਬੰਦੀ ਦੇ ਵੱਲੋਂ ਅੱਜ ਸੜਕ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ।
ਉਹ ਰੱਦ ਕੀਤਾ, ਇਸ ਕਰਕੇ ਇੱਧਰ ਪਹਿਲ ਦਿੱਤੀ ਹੈ।
ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਹੋਗੇ, ਬੀਜੇਪੀ ਦੇ ਵਿੱਚ ਹੁਣ ਕੈਪਟਨ ਅਮਰਿੰਦਰ ਸਿੰਘ ਸ਼ਾਮਲ ਹੋ ਚੁੱਕੇ ਨੇਗੇ ਤੇ ਅੱਜ ਉਹਨਾਂ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ ਹੈਗਾ ਬੀਜੇਪੀ ਦੇ ਆਗੂਆਂ ਦਾ।
ਇਸ ਕਰਕੇ ਰਾਜਾ ਸਾਹਿਬ ਨੂੰ ਅੱਜ ਚੇਤਾਵਨੀ ਦੇਣ ਆਇਆ ਸੀ, ਜੇ ਦਿੱਲੀ ਦੇ ਵਿੱਚ ਨਹੀਂ ਬੋਲਦੇ ਤੁਸੀਂ, ਇਸ ਕਰਕੇ ਅਸੀਂ ਦੋ ਦਿਨਾਂ ਦਾ ਮੋਰਚਾ ਸਾਡਾ ਇਕੱਲੀ ਜਥੇਬੰਦੀ ਦਾ ਤੇ ਸੰਯੁਕਤ ਮੋਰਚਾ ਵੀ ਵਿਚਾਰ ਰਿਹਾ ਉਧਰੋਂ, ਤੇ ਅਸੀਂ ਪਲਾਜੇ ਵੀ ਫਰੀ ਕੀਤੇ ਨੇ, ਤਿੰਨ ਤਿੰਨ ਚਿਹਰਿਆਂ ਦੇ ਗੇਟ ਵੀ ਘੇਰੇ ਨੇ।
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਬੀਕੇਯੂ ਏਕਤਾ ਉਗਰਾਹਾਂ ਜ਼ਿਲ੍ਹਾ ਪ੍ਰਧਾਨ ਪਟਿਆਲਾ।
ਇਸ ਕਰਕੇ ਜੇ ਨਾ ਇਹਨਾਂ ਨੇ ਲੋਕਾਂ ਦੀ, ਕਿਸਾਨਾਂ ਦੀ ਆਵਾਜ਼ ਉਠਾਈ ਤਾਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਫਿਰ ਬਹੁਤੀਆਂ ਸੁਖਾਲੀਆਂ ਨਹੀਂ ਲੈ ਸਕਦੇ, ਫਿਰ ਪਿੰਡਾਂ ਦੇ ਵਿੱਚ ਮੂੰਹ ਨਹੀਂ ਦਿਖਾ ਸਕਦੇ ਹੈਗੇ।
ਅੱਜ ਜਿਹੜੇ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਮੋਰਚੇ ਲਾਏ ਜਾ ਰਹੇ ਨੇ, ਇਹ ਜਿਹੜੇ ਬੀਜੇਪੀ ਦੇ ਤਿੰਨ ਵੱਡੇ ਨੇਤਾ ਨੇ ਉਹਨਾਂ ਦੇ ਬਾਰਾਂ ਅੱਗੇ ਲਾਏ ਗਏ ਨੇ, ਕਿਉਂਕਿ ਉਹ ਬੀਜੇਪੀ ਦੇ ਵਿੱਚ ਸ਼ਾਮਲ ਨੇ, ਕਾਂਗਰਸ ਦੇ ਵਿੱਚੋਂ ਭੱਜ ਕੇ ਗਏ ਨੇ।
ਇਸ ਕਰਕੇ ਸਾਨੂੰ ਸਾਡੇ ਸਾਡੇ ਵੱਲੋਂ ਕੈਪਟਨ ਸਾਹਿਬ ਨੂੰ ਚੇਤਾਵਨੀ ਹੈ, ਦਿੱਲੀ ਦੇ ਵਿੱਚ ਬੋਲੇ ਜਾ ਕੇ ਇਹ, ਕਿਉਂਕਿ ਵੱਡਾ ਚਿਹਰਾ ਹੈ, ਮੁੱਖ ਮੰਤਰੀ ਰਿਹਾ ਹੋਇਆ, ਇਸ ਕਰਕੇ ਅਸੀਂ ਸਖਤ ਨਿੰਦਿਆ ਕਰਦੇ ਹਾਂ ਇਸ ਪ੍ਰੋਗਰਾਮ ਦੀ ਵੀ ਇਹ ਕਰਕੇ ਜ਼ਬਰ ਤੋਂ ਬਾਅਦ ਬਾਅਦ ਆਵੇ।
ਅਸੀਂ ਆਸ ਕਰਦੇ ਹਾਂ ਵੀ ਇਹ ਜਿਹੜੇ ਬੀਜੇਪੀ ਦੇ ਲੀਡਰ ਨੇ ਇਹ ਜਾ ਕੇ ਤਰਲੇ ਮਿੰਨਤਾਂ ਕਰਨ ਉਹਨਾਂ ਅੱਗੇ, ਹੱਥ ਬੰਨਣ, ਜਾਂ ਫਿਰ ਜੇ ਉਹਦੇ ਵਿੱਚ ਗਏ ਨੇ ਉਹਨਾਂ ਉਹਨਾਂ ਤੇ ਜ਼ੋਰ ਪਾਉਣ ਵੀ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਨੇ, ਅਸੀਂ ਪਿੰਡਾਂ ਦੇ ਵਿੱਚ ਕਿਵੇਂ ਵੋਟਾਂ ਮੰਗਣ ਜਾਵਾਂਗੇ।
ਧੰਨਵਾਦ।
ਪੰਜਾਬ ਦੇ ਲੋਕਾਂ ਦੀਆਂ ਚੁੱਲ੍ਹੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਉਹ ਤੁਸੀਂ ਮੰਨ ਨਹੀਂ ਰਹੇਗੇ।
ਇਹਨਾਂ ਦੇ ਸਾਰੇ ਚਿਹਰਿਆਂ ਦੀ ਨਹੀਂ ਆਵਾਜ਼ ਆਈ ਹੈਗੀ ਅਜੇ ਤੱਕ। ਇੱਧਰ ਤਾਂ ਇਹਨਾਂ ਦਾ ਧਿਆਨ ਹੀ ਨਹੀਂ ਕਿਸਾਨੀ ਕਨੀ ਤਾਂ, ਵੀ ਕਿਸਾਨੀ ਦੇ ਵਿੱਚ ਕਰਜ਼ੇ ਤੋਂ ਪੀੜਤ ਹੋ ਕੇ ਖੁਦਕੁਸ਼ੀਆਂ ਹੋ ਰਹੀਆਂ ਨੇ, ਆਪਦੇ ਸਰਕਾਰ ਵੇਲੇ ਕਿਹੜਾ ਇਹਨਾਂ ਨੇ ਕੋਈ ਮੁਆਵਜ਼ਾ ਦਿੱਤਾ?
ਉਲਟਾ ਪੰਜਾਬ ਦੇ ਲੋਕਾਂ ਦੇ ਤਸ਼ੱਦਦ ਢਾਹ ਰਹੇ ਹੋ, ਉਹਨਾਂ ਤੇ ਗੋਲੀਆਂ ਚਲਾ ਰਹੇ ਹੋ, ਅੱਥਰੂ ਗੈਸ ਦੇ ਗੋਲੇ ਡੇਗ ਰਹੇ ਹੋ। ਇਸ ਤਰ੍ਹਾਂ ਦਾ ਵਰਤਾਂਤ ਬਣਾਇਆ ਹੋਇਆ ਜਿਵੇਂ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਈ ਹੁੰਦੀ ਹੈ।
ਇਸ ਕਰਕੇ ਇਹ ਲੋਕਾਂ ਦੇ ਨਹੀਂ ਹੈਗੇ, ਇਹ ਜੋਕਾਂ ਦੇ ਨੇ।
ਜੇ ਇਸ ਤਰ੍ਹਾਂ ਬੀਜੇਪੀ ਹਕੂਮਤ ਸਾਡੇ ਦੇਸ਼ ਦੇ ਲੋਕਾਂ ਨਾਲ ਕਰੂਗੀ,
ਇਸ ਕਰਕੇ ਤਾਂ ਹੀ ਨਹੀਂ ਇੱਕ ਤਾਂ ਲੋਕ ਇਹਨਾਂ ਦੇ ਪਸੰਦ ਹੈਗੇ, ਇਹ ਸੱਤਾ ਹੀ ਲੈਣ ਜਾਂਦੇ ਲੋਕਾਂ ਤੋਂ।
ਇਸ ਤਰ੍ਹਾਂ ਦੇ ਦੇਸ਼ ਦੇ ਲੋਕਾਂ ਨਾਲ ਕਰੂਗੀ, ਤਾਂ ਵੋਟਾਂ ਜਦੋਂ ਪੰਜਾਬ ਦੇ ਲੋਕਾਂ ਦੇ ਪਿੰਡਾਂ ਦੇ ਵਿੱਚ ਜਾਣਗੇ ਤਾਂ ਲੋਕਾਂ ਦੇ ਰੋਸ ਦਾ ਜਿਹੜਾ ਇਹਨਾਂ ਇਹਨਾਂ ਨੂੰ ਸਾਹਮਣਾ ਕਰਨਾ ਪਊਗਾ।
ਇਸ ਕਰਕੇ ਉਹਨਾਂ ਦੇ ਪ੍ਰਭੂਆਂ ਦੇ ਨੇ, ਵੱਡੇ ਪ੍ਰਭੂਆਂ ਦੇ, ਜਿਹੜੇ ਉਹਨਾਂ ਦੇ ਗੈਲ ਨੇ ਪਿੱਟਦੇ ਖੜੇ ਨੇ। ਇਸ ਕਰਕੇ ਅਸੀਂ ਸਖਤ ਸਖਤ ਸ਼ਬਦਾਂ ਨਾਲ ਨਿੰਦਿਆ ਕਰਦੇ ਹਾਂ, ਇਹ ਤੋਂ ਬਾਅਦ ਆਉਣ।
ਇਸ ਕਰਕੇ ਅਸੀਂ ਬੀਜੇ ਆਪਣੇ ਜਿਹੜਾ ਕੈਪਟਨ ਅਮਰਿੰਦਰ ਦੇ ਬਾਰਾਂ ਦੇ ਵਿੱਚ ਆਏ ਆ ਵੀ ਇਹ ਜਿਹੜੀ ਲੋਕਾਂ ਦੀ ਆਵਾਜ਼ ਹੈ ਬੀਜੇਪੀ ਸਰਕਾਰ ਤੱਕ
ਹਾਂਜੀ, ਦੋ ਦਿਨ ਚੱਲੇਗਾ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋਗੇ, ਜਿਸ ਪਿਛਲੀ ਵਾਰ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀਗਾ ਤਾਂ ਕਿਸਾਨਾਂ ਨੂੰ ਅੱਗੇ ਭੇਜਣ ਦੇ ਲਈ ਪੰਜਾਬ ਸਰਕਾਰ ਦੇ ਵਿੱਚ ਉਦੋਂ ਪਾਬੰਦ ਸੀਗੇ ਕੈਪਟਨ ਅਮਰਿੰਦਰ ਸਿੰਘ, ਤੇ ਇਸ ਵਾਰ ਜਿਹੜਾ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਨਹੀਂ ਆਇਆ ਹੈਗਾ ਬੀਜੇਪੀ ਦੇ ਕਿਸੇ ਵੀ ਲੀਡਰ ਦਾ?
ਪਹੁੰਚਾਉਣੇ।
ਜੇ ਬਿਆਨ ਨਹੀਂ ਆਇਆ ਤਾਂ ਹੀ ਰਾਜਾ ਸਾਹਿਬ ਦੇ ਵਰਗੇ ਆਏ ਆ। ਤਿੰਨ ਚਿਹਰੇ ਨੇ ਇਹ ਮੁੱਖ ਜਿਹੜੇ ਬੀਜੇਪੀ 'ਚ ਗਏ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਆਪਦੀ ਜਿਵੇਂ ਇਹ ਪੁਰਾਣੇ ਮੁੱਢ ਤੇ ਪਾਰਟੀ ਦੇ, ਉਹਨੂੰ ਕਿਹੜੇ ਲਾਲਚ ਨਾਲ ਛੱਡ ਕੇ ਗਏ ਨੇ ਇਹ, ਕਿਹੜੀ ਇਹ ਆਸ ਕਰਦੇ ਨੇ ਬੀਜੇਪੀ ਤੋਂ? ਪਰ ਅੱਜ ਇਹ ਮੂੰਹ ਨਹੀਂ ਖੋਲ ਰਹੇ ਬੀਜੇਪੀ ਦੇ। ਸਾਡੇ ਕਿਸਾਨਾਂ ਤੇ, ਪੰਜਾਬ ਦੇ ਕਿਸਾਨਾਂ ਨੂੰ ਬੀਜੇਪੀ ਦੀ ਸਰਕਾਰ ਨੇ ਐ ਬਣਾ ਲਿਆ ਜਿਵੇਂ ਕੋਈ ਪਾਕਿਸਤਾਨ ਚੋਂ ਆਏ ਹੋਏ ਨੇ, ਜਿਵੇਂ ਕੋਈ ਚੀਨ ਚੋਂ ਆਏ ਹੋਏ ਨੇ।
ਇਹਨਾਂ ਦਾ ਤਰੀਕਾ ਕੀ ਹੈ? ਇਸ ਕਰਕੇ ਇਹ ਉਸ ਜੋਕਾਂ ਦੀ ਬੋਲੀ ਬੋਲਦੇ ਨੇ, ਇਹ ਲੋਕਾਂ ਦੀ ਬੋਲੀ ਨਹੀਂ ਬੋਲਦੇ ਹੈਗੇ। ਅਸੀਂ ਇਹਨਾਂ ਨੂੰ ਲੋਕਾਂ ਦੀ ਬੋਲੀ ਬੁਲਾਉਣਾ ਚਾਹੁੰਦੇ ਆ। ਇਸ ਕਰਕੇ ਬਾਹਰ ਆਓ ਮਹਿਲਾਂ ਦੇ ਵਿੱਚੋਂ ਨਿਕਲ ਕੇ, ਬੀਜੇਪੀ ਨੂੰ ਆਪਦੀ ਨੂੰ ਗੱਲ ਕਹੋ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਬੁਰੀ ਬਣੂਗੀ। ਇਸ ਕਰਕੇ ਇਹ ਸਾਡਾ ਭਾਰਤੀ ਕਿਸਾਨ ਯੂਨੀਅਨ ਵੱਲੋਂ ਦੋ ਦਿਨਾਂ ਦਾ ਮੋਰਚਾ ਹੈ ਜੇ, ਤੇ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਅੱਗੇ ਪ੍ਰੋਗਰਾਮ ਤੇ ਚੱਲ ਰਹੀ ਹੈ।
ਕਿੰਨੇ ਦਿਨਾਂ ਦਾ ਜਿਹੜਾ ਸੰਘਰਸ਼ ਹੈ ਜੀ? ਕੋਈ ਕਮੇਟੀ ਵੱਲੋਂ ਆਇਆਗਾ ਕਿ ਅੱਗੇ ਸ਼ੰਭੂ ਬਾਰਡਰ ਤੇ ਵੀ ਜਾਣ ਦਾ ਕੋਈ ਫੈਸਲਾ ਕੋਈ ਕਮੇਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ?
ਨਹੀਂ, ਸਾਡਾ ਜੇ ਐਂ ਹੈ, ਅਸੀਂ ਇੱਕ ਸੰਯੁਕਤ ਮੋਰਚੇ ਦੇ ਪਾਠ ਹਾਂ, ਅਸੀਂ ਅਸੀਂ ਦਿੱਲੀ ਦੇ ਵਿੱਚ ਵੀ ਪਾਠ ਰਹੇ ਹਾਂ। ਜੋ ਸੰਯੁਕਤ ਮੋਰਚਾ ਆਪਦੇ ਵੱਲੋਂ ਕਾਲ ਕੱਲੂਗਾ ਉਹਤੇ ਵੀ ਪਹਿਰਾ ਦੇਵਾਂਗੇ। ਅਸੀਂ ਆਪਦੀ ਵੱਡੀ ਜਥੇਬੰਦੀ ਕਰਕੇ ਆਪਦੀ ਤੌਰ ਤੇ ਵੀ ਜੋ ਅਸੀਂ ਸਾਡਾ ਫੈਸਲਾ ਹੋਊਗਾ ਸੂਬਾ ਕਮੇਟੀ ਦਾ, ਉਹ ਤੇ ਵੀ ਅਸੀਂ ਫੁੱਲ ਚੜਾਵਾਂਗੇ। ਅੱਜ ਅਸੀਂ ਕੁਝ ਪਲਾਜੇ ਵੀ ਫ੍ਰੀ ਕੀਤੇ ਨੇ ਤੇ ਤਿੰਨ ਚਿਹਰਿਆਂ ਦੇ ਵਰਗੇ ਬੈਠੇ ਆ ਬਰਨਾਲੇ ਦੇ ਵਿੱਚ ਤੇ ਮੁਕਤਸਰ ਦੇ ਵਿੱਚ। ਇਸ ਕਰਕੇ ਅਸੀਂ ਇਹ ਤਿੰਨ ਚਿਹਰਿਆਂ ਨੂੰ ਅੱਜ ਚੇਤਾਵਨੀ ਦੇਣ ਆਏ ਆ ਵੀ ਤੁਹਾਡੇ ਵਾਸਤੇ ਦੋ ਦਿਨ ਨੇ, ਆਪਦੀ ਗੱਲ ਰੱਖੋ ਉੱਥੇ ਜਾ ਕੇ, ਸਾਡੇ ਲੋਕਾਂ ਤੇ ਸਾਡੇ ਨੌਜਵਾਨਾਂ ਤੇ ਜ਼ਬਰ ਬੰਦ ਕਰੋ। ਉੱਥੇ ਇੱਕ ਬੰਦਾ ਸ਼ਹੀਦ ਵੀ ਕਰਤਾ ਇਹਨਾਂ ਦੀ ਸਰਕਾਰ ਨੇ ਗੋਲੀਆਂ ਮਾਰ ਕੇ। ਇਸ ਕਰਕੇ ਅਸੀਂ ਸਖਤ ਨਿੰਦਾ ਕਰਦੇ ਇਹਨਾਂ ਦੇ ਸ਼ਬਦਾਂ ਨਾਲ ਵੀ ਇਹਦੀ ਲਾਗੂ ਕਰ ਆਪਣੇ ਬੀਜੇਪੀ ਨੂੰ ਕਹਿਣ।
ਸੋ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਬਾਹਰ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਉਗਰਾਹਾਂ ਜਥੇਬੰਦੀ ਦੇ ਜਿਹੜੇ ਨਾਲ ਜੁੜੇ ਹੋਏ ਕਿਸਾਨ ਨੇਗੇ, ਵੱਡੀ ਗਿਣਤੀ ਦੇ ਵਿੱਚ ਅੱਜ ਕੈਪਟਨ ਅਮਰਿੰਦਰ ਸਿੰਘ ਜੋ ਸਾਬਕਾ ਮੁੱਖ ਮੰਤਰੀ ਪੰਜਾਬ ਰਹੇ ਨੇਗੇ, ਕਿਸੇ ਸਮੇਂ ਕਾਂਗਰਸ ਦੇ ਵਿੱਚ ਹੁੰਦੇ ਹੋਏ ਉਹਨਾਂ ਦੇ ਵੱਲੋਂ ਕਿਸਾਨਾਂ ਦੀ ਹਮਾਇਤ ਕਰਦੇ ਹੋਏ ਕਿਸਾਨਾਂ ਦੀ ਮਦਦ ਕੀਤੀ ਗਈ ਸੀ, ਪਰ ਇਸ ਵਾਰ ਜੋ ਵਾਅਦਾ ਖਿਲਾਫੀ ਹੋਈ ਆ, ਇਸ ਵਾਰ ਜੋ ਸੰਘਰਸ਼ ਵਿੱਢਿਆ ਗਿਆ ਹੈਗਾ, ਉਸ ਸੰਘਰਸ਼ ਦੇ ਵਿੱਚ ਕਿਸੇ ਵੀ ਬੀਜੇਪੀ ਦੇ ਆਗੂ ਦਾ ਕੋਈ
ਬੰਦ ਦਾ ਸੱਦਾ ਸੀ। ਅੱਜ ਤੋਂ ਅਸੀਂ ਮਤਲਬ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਨੇ ਤੇ ਤਿੰਨ ਬੀਜੇਪੀ ਦੇ ਵੱਡੇ ਲੀਡਰਾਂ ਦੇ ਅੱਗੇ ਘਰਾਂ ਦੇ ਅੱਗੇ ਦੋ ਦਿਨਾਂ ਦੇ ਧਰਨੇ ਲਾਏ।
ਪ੍ਰਧਾਨ ਜੀ, ਮੀਟਿੰਗ ਹੋਈ ਚੰਡੀਗੜ੍ਹ, ਕੀ ਫੈਸਲਾ ਹੋਇਆ ਮੀਟਿੰਗ 'ਚ?
ਚੰਡੀਗੜ੍ਹ ਮੀਟਿੰਗ ਦੇ ਬਾਰੇ ਮੈਨੂੰ ਕੋਈ ਜਾਣਕਾਰੀ
ਕਹਿੰਦੇ ਅੱਜ ਸ਼ਾਮ ਦੀ ਵੀ ਤੁਹਾਡੀ ਇੱਕ ਮੀਟਿੰਗ ਬੁਲਾਈ ਗਈ ਹੈ, ਉਹਦੇ 'ਚ ਕਿਸ ਤਰ੍ਹਾਂ ਦੇ ਫੈਸਲੇ ਅੱਗੇ ਸਰਕਾਰ ਅੱਗੇ ਆ ਸਕਦੇ ਆ?
ਅੱਜ ਜਿਹੜੀ ਐਸਕੇਐਮ ਦੀ ਨੈਸ਼ਨਲ ਕਮੇਟੀ ਦੀ ਮੀਟਿੰਗ ਹੈ, ਕੋਆਰਡੀਨੇਸ਼ਨ ਕਮੇਟੀ ਦੀ, ਉਹਦੀ ਮੀਟਿੰਗ ਦੇ ਵਿੱਚ ਸੰਯੁਕਤ ਮੋਰਚਾ, ਆਲ ਇੰਡੀਆ ਸੰਯੁਕਤ ਮੋਰਚਾ ਜਿਹੜਾ, ਉਹਨੇ ਅਗਲੀ ਕੋਈ ਰਣਨੀਤੀ ਕੋਈ ਲਿਖਣੀ ਹੈ।
ਜੀ, ਜੀ,
ਉਹਦੇ ਵਿੱਚ ਮੀਟਿੰਗ ਦਾ ਵੀ ਨਿਕਲ ਸਕਦਾ, ਕੋਈ ਕਾਲ ਵੀ ਆ ਸਕਦੀ ਹੈ।
ਜੀ।
ਉਹ ਅੱਜ ਹੋਣੀ ਹੈ ਸ਼ਾਮ ਨੂੰ ਜ਼ੂਮ ਮੀਟਿੰਗ।
ਜਿਹੜਾ ਸੰਘਰਸ਼ ਕਰ ਰਹੇ ਨੇ ਕਿਸਾਨ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਦੇ ਉੱਪਰ, ਉਹਨਾਂ ਉੱਪਰ ਤਾਂ ਜਿਹੜਾ ਹੈਗਾ ਜ਼ਖਮੀ ਉਹ ਹੋ ਰਹੇ ਨੇ, ਪਰ ਜਾਨਵਰ ਨੇ ਉਹ ਵੀ ਪਰੇਸ਼ਾਨ ਹੋ ਰਹੇ ਨੇ, ਇਸ ਉੱਪਰ ਕੀ ਕਹਿੰਦੇ ਆ?
ਦੇਖੋ, ਅਸੀਂ ਇਹ ਜ਼ਬਰ ਦੇ ਬਹੁਤ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ ਸਰਕਾਰ ਦੀ ਇਸ ਪਾਲਿਸੀ ਦੀ, ਇਹ ਤੋਂ ਬਾਜ਼ ਆਵੇ। ਲੋਕਾਂ ਦਾ ਜਮਹੂਰੀ ਹੱਕ ਹੈ, ਲੋਕਾਂ ਦੇ ਵਿੱਚ ਘਰਾਂ ਵਿੱਚ ਵਸਦੇ ਲੋਕਾਂ ਨੂੰ ਸ਼ਾਂਖਾਂ ਜਾ ਕੇ ਤੰਗ ਕਰਨਾ, ਇਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ।
ਜੀ। ਜਿਹੜਾ ਸੰਘਰਸ਼ ਸ਼ੰਭੂ ਬਾਰਡਰ ਤੇ ਚੱਲ ਰਿਹਾ ਜਾਂ ਖਨੌਰੀ ਬਾਰਡਰ ਤੇ ਚੱਲ ਰਿਹਾ, ਉਹਦੇ ਵਿੱਚ ਇਹ ਆਵਾਜ਼ ਵੀ ਉੱਠ ਰਹੀ ਹੈ ਜਿਹੜੇ ਪਹਿਲੇ ਲੀਡਰ ਪਹਿਲਾਂ ਮੂਹਰੇ ਹੁੰਦੇ ਸੀਗੇ ਉਹ ਦਿਖਾਈ ਨਹੀਂ ਦੇ ਰਹੇ ਹੈਗੇ, ਕਾਰਨ ਕੀ ਲੱਗਦਾ ਹੈਗਾ ਵਾ?
ਕਾਰਨ ਇਹ ਹੈ ਵੀ ਇਹ ਐਸਕੇਐਮ ਦਾ ਪ੍ਰੋਗਰਾਮ ਨਹੀਂ ਸੀ।
ਜੀ
ਐਸਕੇਐਮ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਉਹ ਪੰਜਾਬ ਵਾਲੀਆਂ ਤਕਰੀਬਨ ਬੱਤੀ ਪੈਂਤੀ ਜਥੇਬੰਦੀਆਂ ਨੇ ਜਿਹੜੀਆਂ, ਉਹ ਇਸ ਪ੍ਰੋਗਰਾਮ 'ਚ ਨਹੀਂ ਸ਼ਾਮਲ।
ਜੀ ਜੀ
ਇਸ ਕਰਕੇ ਇਹ ਗੈਰ ਰਾਜਨੀਤਿਕ ਜਿਹੜਾ ਸੰਯੁਕਤ ਮੋਰਚਾ ਦਿੱਲੀ ਮੋਰਚੇ ਤੋਂ ਬਾਅਦ ਅੱਡ ਹੋ ਗਿਆ ਸੰਯੁਕਤ ਮੋਰਚੇ ਨਾਲੋਂ, ਇਹ ਉਹਨਾਂ ਦਾ ਪ੍ਰੋਗਰਾਮ ਸੀ।
ਜੀ।
ਘਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈਗਾ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਘਰ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਬੀਕੇਯੂ ਉਗਰਾਹਾਂ ਜਥੇਬੰਦੀ ਦੇ ਵੱਲੋਂ ਅੱਜ ਸੜਕ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇਸ ਕਰਕੇ ਰਾਜਾ ਸਾਹਿਬ ਨੂੰ ਅੱਜ ਚੇਤਾਵਨੀ ਦੇਣ ਆਇਆ ਸੀ, ਜੇ ਦਿੱਲੀ ਦੇ ਵਿੱਚ ਨਹੀਂ ਬੋਲਦੇ ਤੁਸੀਂ, ਇਸ ਕਰਕੇ ਅਸੀਂ ਦੋ ਦਿਨਾਂ ਦਾ ਮੋਰਚਾ ਸਾਡਾ ਇਕੱਲੀ ਜਥੇਬੰਦੀ ਦਾ ਤੇ ਸੰਯੁਕਤ ਮੋਰਚਾ ਵੀ ਵਿਚਾਰ ਰਿਹਾ ਉਧਰੋਂ,
ਕਿ ਕਿਸ ਤਰ੍ਹਾਂ ਦੇਖਦੇ ਹੋਗੇ ਬੀਜੇਪੀ ਦੇ ਵਿੱਚ ਹੁਣ ਕੈਪਟਨ ਅਮਰਿੰਦਰ ਸਿੰਘ ਸ਼ਾਮਲ ਹੋ ਚੁੱਕੇ ਨੇਗੇ ਤੇ ਅੱਜ ਉਹਨਾਂ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ ਹੈਗਾ ਬੀਜੇਪੀ ਦੇ ਆਗੂਆਂ ਦਾ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਬੀਕੇਯੂ ਏਕਤਾ ਉਗਰਾਹਾਂ ਜ਼ਿਲ੍ਹਾ ਪ੍ਰਧਾਨ ਪਟਿਆਲਾ।
ਤੇ ਅਸੀਂ ਪਲਾਜੇ ਵੀ ਫ੍ਰੀ ਕੀਤੇ ਨੇ, ਤੇ ਤਿੰਨ ਚਿਹਰਿਆਂ ਦੇ ਗੇਟ ਵੀ ਘੇਰੇ ਨੇ। ਇਸ ਕਰਕੇ ਜੇ ਨਾ ਇਹਨਾਂ ਨੇ ਲੋਕਾਂ ਦੀ, ਕਿਸਾਨਾਂ ਦੀ ਆਵਾਜ਼ ਉਠਾਈ ਤਾਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਫਿਰ ਬਹੁਤੀਆਂ ਸੁਖਾਲੀਆਂ ਨਹੀਂ ਲੈ ਸਕਦੇ, ਫਿਰ ਪਿੰਡਾਂ ਦੇ ਵਿੱਚ ਮੂੰਹ ਨਹੀਂ ਦਿਖਾ ਸਕਦੇ ਹੈਗੇ।
ਅੱਜ ਜਿਹੜੇ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਮੋਰਚੇ ਲਾਏ ਜਾ ਰਹੇ ਨੇ, ਇਹ ਜਿਹੜੇ ਬੀਜੇਪੀ ਦੇ ਤਿੰਨ ਵੱਡੇ ਨੇਤਾ ਨੇ ਉਹਨਾਂ ਦੇ ਬਾਰਾਂ ਅੱਗੇ ਲਾਏ ਗਏ ਨੇ, ਕਿਉਂਕਿ ਉਹ ਬੀਜੇਪੀ ਦੇ ਵਿੱਚ ਸ਼ਾਮਲ ਨੇ, ਕਾਂਗਰਸ ਦੇ ਵਿੱਚੋਂ ਭੱਜ ਕੇ ਗਏ ਨੇ।
ਇਸ ਕਰਕੇ ਸਾਨੂੰ ਸਾਡੇ ਸਾਡੇ ਵੱਲੋਂ ਕੈਪਟਨ ਸਾਹਿਬ ਨੂੰ ਚੇਤਾਵਨੀ ਹੈ, ਦਿੱਲੀ ਦੇ ਵਿੱਚ ਬੋਲੇ ਜਾ ਕੇ ਇਹ, ਕਿਉਂਕਿ ਵੱਡਾ ਚਿਹਰਾ ਹੈ, ਮੁੱਖ ਮੰਤਰੀ ਰਿਹਾ ਹੋਇਆ।
ਅਸੀਂ ਆਸ ਕਰਦੇ ਹਾਂ ਵੀ ਇਹ ਜਿਹੜੇ ਬੀਜੇਪੀ ਦੇ ਲੀਡਰ ਨੇ ਇਹ ਜਾ ਕੇ ਤਰਲੇ ਮਿੰਨਤਾਂ ਕਰਨ ਉਹਨਾਂ ਅੱਗੇ, ਹੱਥ ਬੰਨਣ, ਜਾਂ ਫਿਰ ਜੇ ਉਹਦੇ ਵਿੱਚ ਗਏ ਨੇ ਉਹਨਾਂ ਉਹਨਾਂ ਤੇ ਜ਼ੋਰ ਪਾਉਣ ਵੀ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਨੇ, ਅਸੀਂ ਪਿੰਡਾਂ ਦੇ ਵਿੱਚ ਕਿਵੇਂ ਵੋਟਾਂ ਮੰਗਣ ਜਾਵਾਂਗੇ?
ਇਸ ਕਰਕੇ ਅਸੀਂ ਸਖਤ ਨਿੰਦਿਆ ਕਰਦੇ ਹਾਂ ਇਸ ਪ੍ਰੋਗਰਾਮ ਦੀ ਵੀ ਇਹ ਕਰਕੇ ਜ਼ਬਰ ਤੋਂ ਬਾਜ਼ ਬਾਜ਼ ਆਵੇ। ਧੰਨਵਾਦ।
ਪੰਜਾਬ ਦੇ ਲੋਕਾਂ ਦੀਆਂ ਚੁੱਲ੍ਹੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਉਹ ਤੁਸੀਂ ਮੰਨ ਨਹੀਂ ਰਹੇਗੇ।
ਇਹਨਾਂ ਦੇ ਸਾਲੇ ਚਿਹਰਿਆਂ ਦੀ ਨਹੀਂ ਆਵਾਜ਼ ਆਈ ਹੈਗੀ ਅਜੇ ਤੱਕ। ਇੱਧਰ ਤਾਂ ਇਹਨਾਂ ਦਾ ਧਿਆਨ ਹੀ ਨਹੀਂ ਕਿਸਾਨੀ ਕਨੀ ਤਾਂ, ਵੀ ਕਿਸਾਨੀ ਦੇ ਵਿੱਚ ਕਰਜ਼ੇ ਤੋਂ ਪੀੜਤ ਹੋ ਕੇ ਖੁਦਕੁਸ਼ੀਆਂ ਹੋ ਰਹੀਆਂ ਨੇ, ਆਪਦੇ ਸਰਕਾਰ ਵੇਲੇ ਕਿਹੜਾ ਇਹਨਾਂ ਨੇ ਕੋਈ ਮੁਆਵਜ਼ਾ ਦਿੱਤਾ?
ਉਲਟਾ ਪੰਜਾਬ ਦੇ ਲੋਕਾਂ ਦੇ ਸੱਦਰ ਢਾਹ ਰਹੇ ਹੋ, ਉਹਨਾਂ ਤੇ ਗੋਲੀਆਂ ਚਲਾ ਰਹੇ ਹੋ, ਅੱਥਰੂ ਗੈਸ ਦੇ ਗੋਲੇ ਡੇਗ ਰਹੇ ਹੋ। ਇਸ ਤਰ੍ਹਾਂ ਦਾ ਵਰਤਾਂਤ ਬਣਾਇਆ ਹੋਇਆ ਜਿਵੇਂ ਦੋ ਦੇਸ਼ਾਂ ਦੀ ਲੜਾਈ ਲੱਗੀ ਹੁੰਦੀ ਹੈ।
ਇਸ ਕਰਕੇ ਇਹ ਲੋਕਾਂ ਦੇ ਨਹੀਂ ਹੈਗੇ, ਇਹ ਜੋਕਾਂ ਦੇ ਨੇ।
ਜੇ ਇਸ ਤਰ੍ਹਾਂ ਬੀਜੇਪੀ ਹਕੂਮਤ ਸਾਡੇ ਦੇਸ਼ ਦੇ ਲੋਕਾਂ ਨਾਲ ਕਰੂਗੀ,
ਇਸ ਕਰਕੇ ਤਾਂ ਹੀ ਨਹੀਂ ਨਾ ਲੋਕ ਇਹਨਾਂ ਦੇ ਪਸੰਦ ਹੈਗੇ, ਇਹ ਸੱਤਾ ਹੀ ਲੈਣ ਜਾਣਦੇ ਲੋਕਾਂ ਤੋਂ।
ਇਸ ਤਰ੍ਹਾਂ ਦੇ ਦੇਸ਼ ਦੇ ਲੋਕਾਂ ਨਾਲ ਕਰੂਗੀ, ਤਾਂ ਵੋਟਾਂ ਜਦੋਂ ਪੰਜਾਬ ਦੇ ਲੋਕਾਂ ਦੇ ਪਿੰਡਾਂ ਦੇ ਵਿੱਚ ਜਾਣਗੇ ਤਾਂ ਲੋਕਾਂ ਦੇ ਰੋਸ ਦਾ ਜਿਹੜਾ ਇਹਨਾਂ ਇਹਨਾਂ ਨੂੰ ਸਾਹਮਣਾ ਕਰਨਾ ਪਊਗਾ।
ਇਸ ਕਰਕੇ ਉਹਨਾਂ ਦੇ ਪ੍ਰਭੂਆਂ ਦੇ ਨੇ, ਵੱਡੇ ਪ੍ਰਭੂਆਂ ਦੇ, ਜਿਹੜੇ ਉਹਨਾਂ ਦੇ ਗੈਲ ਦੇ ਬੰਦੇ ਪਿੱਠ ਤੇ ਖੜੇ ਨੇ। ਇਸ ਕਰਕੇ ਅਸੀਂ ਸਖਤ ਸਖਤ ਸ਼ਬਦਾਂ ਨਾਲ ਨਿੰਦਿਆ ਕਰਦੇ ਹਾਂ, ਇਹ ਤੋਂ ਬਾਅਦ ਆਉਣ।
ਇਸ ਕਰਕੇ ਅਸੀਂ ਬੀਜੇ ਆਪਣੇ ਜਿਹੜਾ ਕੈਪਟਨ ਅਮਰਿੰਦਰ ਇਹਦੇ ਬਾਰਾਂ ਦੇ ਵਿੱਚ ਆਏ ਆ ਵੀ ਇਹ ਜਿਹੜੀ ਲੋਕਾਂ ਦੀ ਆਵਾਜ਼ ਹੈ ਬੀਜੇਪੀ ਸਰਕਾਰ ਤੱਕ
ਹਾਂਜੀ, ਦੋ ਦਿਨ ਚੱਲੇਗਾ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋਗੇ ਜਿਸ ਪਿਛਲੀ ਵਾਰ ਜਦੋਂ ਕਿਸਾਨੀ ਸੰਘਰਸ਼ ਹੋਇਆ ਸੀਗਾ ਤਾਂ ਕਿਸਾਨਾਂ ਨੂੰ ਅੱਗੇ ਭੇਜਣ ਦੇ ਲਈ ਪੰਜਾਬ ਸਰਕਾਰ ਦੇ ਵਿੱਚ ਉਦੋਂ ਪਾਵਨ ਸੀਗੇ ਕੈਪਟਨ ਅਮਰਿੰਦਰ ਸਿੰਘ, ਤੇ ਇਸ ਵਾਰ ਜਿਹੜਾ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਨਹੀਂ ਆਇਆ ਹੈਗਾ ਬੀਜੇਪੀ ਦੇ ਕਿਸੇ ਵੀ ਲੀਡਰ ਦਾ।
ਪਹੁੰਚਾਉਣੇ।
ਜੇ ਬਿਆਨ ਨਹੀਂ ਆਇਆ ਤਾਂ ਹੀ ਰਾਜਾ ਸਾਹਿਬ ਦੇ ਵਰਗੇ ਆਏ ਆ। ਤਿੰਨ ਚਿਹਰੇ ਨੇ ਇਹ ਮੁੱਖ ਜਿਹੜੇ ਬੀਜੇਪੀ 'ਚ ਗਏ ਨੇ। ਪਹਿਲੀ ਗੱਲ ਤਾਂ ਇਹ ਹੈ ਵੀ ਆਪਦੀ ਜਿਵੇਂ ਇਹ ਪੁਰਾਣੇ ਮੁੱਢ ਤੇ ਪਾਰਟੀ ਦੇ, ਉਹਨੂੰ ਕਿਹੜੇ ਲਾਲਚ ਨਾਲ ਛੱਡ ਕੇ ਗਏ ਨੇ ਇਹ, ਕਿਹੜੀ ਇਹ ਆਸ ਕਰਦੇ ਨੇ ਬੀਜੇਪੀ ਤੋਂ? ਪਰ ਅੱਜ ਇਹ ਮੂੰਹ ਨਹੀਂ ਖੋਲ ਰਹੇ ਬੀਜੇਪੀ ਦਾ। ਸਾਡੇ ਕਿਸਾਨਾਂ ਤੇ, ਪੰਜਾਬ ਦੇ ਕਿਸਾਨਾਂ ਨੂੰ ਬੀਜੇਪੀ ਦੀ ਸਰਕਾਰ ਨੇ ਐ ਬਣਾ ਲਿਆ ਜਿਵੇਂ ਕੋਈ ਪਾਕਿਸਤਾਨ ਚੋਂ ਆਏ ਹੋਏ ਨੇ, ਜਿਵੇਂ ਕੋਈ ਚੀਨ ਚੋਂ ਆਏ ਹੋਏ ਨੇ। ਇਹਨਾਂ ਦਾ ਤਰੀਕਾ ਕੀ ਹੈ? ਇਸ ਕਰਕੇ ਇਹ ਉਸ ਜੋਕਾਂ ਦੀ ਬੋਲੀ ਬੋਲਦੇ ਨੇ, ਇਹ ਲੋਕਾਂ ਦੀ ਬੋਲੀ ਨਹੀਂ ਬੋਲਦੇ ਹੈਗੇ। ਅਸੀਂ ਇਹਨਾਂ ਨੂੰ ਲੋਕਾਂ ਦੀ ਬੋਲੀ ਬੁਲਾਉਣਾ ਚਾਹੁੰਦੇ ਹਾਂ। ਇਸ ਕਰਕੇ ਬਾਹਰ ਆਓ ਮਹਿਲਾਂ ਦੇ ਵਿੱਚੋਂ ਨਿਕਲ ਕੇ, ਬੀਜੇਪੀ ਨੂੰ ਆਪਦੀ ਨੂੰ ਗੱਲ ਕਹੋ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਬੁਰੀ ਬਣੂਗੀ। ਇਸ ਕਰਕੇ ਇਹ ਸਾਡਾ ਭਾਰਤੀ ਕਿਸਾਨ ਯੂਨੀਅਨ ਵੱਲੋਂ ਦੋ ਦਿਨਾਂ ਦਾ ਮੋਰਚਾ ਹੈ ਜੇ, ਤੇ ਸਾਡੀ ਸੂਬਾ ਕਮੇਟੀ ਦੀ ਮੀਟਿੰਗ ਅੱਗੇ ਪ੍ਰੋਗਰਾਮ ਤੇ ਚੱਲ ਰਹੀ ਹੈ।
ਕਿੰਨੇ ਦਿਨਾਂ ਦਾ ਜਿਹੜਾ ਸੰਘਰਸ਼ ਹੈ ਜੀ? ਕੋਈ ਕਮੇਟੀ ਵੱਲੋਂ ਆਇਆ ਹੈਗਾ ਕਿ ਅੱਗੇ ਸ਼ੰਭੂ ਬਾਰਡਰ ਤੇ ਵੀ ਜਾਣ ਦਾ ਕੋਈ ਫੈਸਲਾ ਕੋਈ ਕਮੇਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ?
ਨਹੀਂ, ਸਾਡਾ ਜੇ ਆਈ ਹੈ, ਅਸੀਂ ਇੱਕ ਸੰਯੁਕਤ ਮੋਰਚੇ ਦੇ ਪਾਠ ਹਾਂ। ਅਸੀਂ ਅਸੀਂ ਦਿੱਲੀ ਦੇ ਵਿੱਚ ਵੀ ਪਾਠ ਰਹੇ ਹਾਂ। ਜੋ ਸੰਯੁਕਤ ਮੋਰਚਾ ਆਪਦੇ ਵੱਲੋਂ ਕਾਲ ਕੱਲੂਗਾ ਉਹਤੇ ਵੀ ਪਹਿਰਾ ਦੇਵਾਂਗੇ। ਅਸੀਂ ਆਪਦੀ ਵੱਡੀ ਜਥੇਬੰਦੀ ਕਰਕੇ ਆਪਦੀ ਤੌਰ ਤੇ ਵੀ ਜੋ ਅਸੀਂ ਸਾਡਾ ਫੈਸਲਾ ਹੋਊਗਾ ਸੂਬਾ ਕਮੇਟੀ ਦਾ, ਉਹ ਤੇ ਵੀ ਅਸੀਂ ਫੁੱਲ ਚੜਾਵਾਂਗੇ। ਅੱਜ ਅਸੀਂ ਕੁਝ ਪਲਾਜੇ ਵੀ ਫ੍ਰੀ ਕੀਤੇ ਨੇ ਤੇ ਤਿੰਨ ਚਿਹਰਿਆਂ ਦੇ ਵਰਗੇ ਬੈਠੇ ਆ ਬਰਨਾਲੇ ਦੇ ਵਿੱਚ ਤੇ ਮੁਕਤਸਰ ਦੇ ਵਿੱਚ। ਇਸ ਕਰਕੇ ਅਸੀਂ ਇਹ ਤਿੰਨ ਚਿਹਰਿਆਂ ਨੂੰ ਅੱਜ ਚੇਤਾਵਨੀ ਦੇਣ ਆਏ ਆ ਵੀ ਤੁਹਾਡੇ ਵਾਸਤੇ ਦੋ ਦਿਨ ਨੇ, ਆਪਦੀ ਗੱਲ ਰੱਖੋ ਉੱਥੇ ਜਾ ਕੇ, ਸਾਡੇ ਲੋਕਾਂ ਤੇ ਸਾਡੇ ਨੌਜਵਾਨਾਂ ਤੇ ਜ਼ਬਰ ਬੰਦ ਕਰੋ। ਉੱਥੇ ਇੱਕ ਬੰਦਾ ਸ਼ਹੀਦ ਵੀ ਕਰਤਾ ਇਹਨਾਂ ਦੀ ਸਰਕਾਰ ਨੇ ਗੋਲੀਆਂ ਮਾਰ ਕੇ। ਇਸ ਕਰਕੇ ਅਸੀਂ ਸਖਤ ਨਿੰਦਾ ਕਰਦੇ ਇਹਨਾਂ ਦੇ ਸ਼ਬਦਾਂ ਨਾਲ ਵੀ ਇਹਦੀ ਲਾਗੂ ਕਰ ਆਪਣੇ ਬੀਜੇਪੀ ਨੂੰ ਕਹਿਣ।
ਸੋ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਬਾਹਰ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਉਗਰਾਹਾਂ ਜਥੇਬੰਦੀ ਦੇ ਜਿਹੜੇ ਨਾਲ ਜੁੜੇ ਹੋਏ ਕਿਸਾਨ ਨੇਗੇ, ਵੱਡੀ ਗਿਣਤੀ ਦੇ ਵਿੱਚ ਅੱਜ ਕੈਪਟਨ ਅਮਰਿੰਦਰ ਸਿੰਘ ਜੋ ਸਾਬਕਾ ਮੁੱਖ ਮੰਤਰੀ ਪੰਜਾਬ ਰਹੇ ਨੇਗੇ, ਕਿਸੇ ਸਮੇਂ ਕਾਂਗਰਸ ਦੇ ਵਿੱਚ ਹੁੰਦੇ ਹੋਏ ਉਹਨਾਂ ਦੇ ਵੱਲੋਂ ਕਿਸਾਨਾਂ ਦੀ ਹਮਾਇਤ ਕਰਦੇ ਹੋਏ ਕਿਸਾਨਾਂ ਦੀ ਮਦਦ ਕੀਤੀ ਗਈ ਸੀ, ਪਰ ਇਸ ਵਾਰ ਜੋ ਵਾਅਦਾ ਖਿਲਾਫੀ ਹੋਈ ਆ, ਇਸ ਵਾਰ ਜੋ ਸੰਘਰਸ਼ ਵਿੱਢਿਆ ਗਿਆ ਹੈਗਾ, ਉਸ ਸੰਘਰਸ਼ ਦੇ ਵਿੱਚ ਕਿਸੇ ਵੀ ਬੀਜੇਪੀ ਦੇ ਆਗੂ ਦਾ ਕੋਈ
ਬੰਦ ਦਾ ਸੱਦਾ ਸੀ। ਅੱਜ ਤੋਂ ਅਸੀਂ ਮਤਲਬ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਨੇ ਤੇ ਤਿੰਨ ਬੀਜੇਪੀ ਦੇ ਵੱਡੇ ਲੀਡਰਾਂ ਦੇ ਅੱਗੇ ਧਰਾਂ ਦੇ ਅੱਗੇ ਦੋ ਦਿਨਾਂ ਦੇ ਧਰਨੇ ਲਾਏ।
ਪ੍ਰਧਾਨ ਜੀ, ਮੀਟਿੰਗ ਹੋਈ ਚੰਡੀਗੜ੍ਹ, ਕੀ ਫੈਸਲਾ ਹੋਇਆ ਮੀਟਿੰਗ 'ਚ?
ਚੰਡੀਗੜ੍ਹ ਮੀਟਿੰਗ ਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ।
ਕਹਿੰਦੇ ਅੱਜ ਸ਼ਾਮ।